ਜੇ ਮਾਂ ਦਾ ਬਾਕੀ ਦੁੱਧ ਪੀਤਾ ਤਾਂ ਫਿਰ ਇਹੋ ਜਿਹਾ ਕੰਮ ਕਰਨਾ ਇੱਕ ਵਾਰ ਦੱਸ ਕੇ ਜ਼ਰੂਰ ਆਓ। ਜਦੋਂ ਇਹ ਕਹਿੰਦੇ ਨੇ ਵੀ ਉਹਦਾ ਦਿਮਾਗ ਖਰਾਬ ਸੀ ਜਿਹਨੇ ਇਹ ਹਰਕਤ ਕੀਤੀ ਹੈ, ਇੱਕ ਵਾਰੀ ਮਾਈਕ ਤੇ ਬੋਲ ਕੇ ਪਹਿਲਾਂ ਆ ਜਾਇਆ ਕਰਨ ਵੀ ਅੱਜ ਮੈਂ ਉੱਥੇ ਚੱਲਿਆ। ਤੇ ਇਹ ਤੁਹਾਡੇ ਨਾਲ ਵਾਅਦਾ ਕਰਦੇ ਆ ਵੀ ਜਿਹੜੀਆਂ ਲੱਤਾਂ ਤੇ ਆ ਗਏ ਨਾ, ਆ ਜਿਹੜੇ ਪੁਲਸੀਏ ਬਚਾਉਣ ਦਾ ਕੰਮ ਕਰਦੇ ਨੇ, ਫਿਰ ਇਹ ਬਚਾ ਨਹੀਂ ਸਕਦੇ। ਜਿਹੜੀਆਂ ਲੱਤਾਂ ਤੇ ਆਉਣਗੇ ਇਹੋ ਜਿਹੀ ਹਰਕਤ ਕਰਨ, ਸਾਡੇ ਰਹਿਬਰਾਂ ਦੇ ਸਟੈਚੂ ਨਾਲ ਛੇੜਖਾਨੀ ਕਰਨ, ਉਹ ਲੱਤਾਂ ਤੇ ਮੁੜ ਕੇ ਵਾਪਸ ਨਹੀਂ ਜਾਣ ਦਿੰਦੇ। ਇੱਕ ਵਾਰ ਬੋਲ ਕੇ ਆਇਆ ਕਰਨ, ਜਦੋਂ ਦਿਮਾਗ ਖਰਾਬ ਆ ਬੋਲ ਦਿਆ ਕਰਨ ਬਈ ਅਸੀਂ ਹੁਣ ਅੱਜ ਤੇਰੀ ਇੰਨੀ ਤਰੀਕ ਨੂੰ ਉੱਥੇ ਜਾਵਾਂਗੇ। ਮਹਿੰਦਰ ਸਿੰਘ ਦਾ ਪੁੱਤਰ ਤਾਂ ਬਸ ਪੈਗ ਲਾ ਕੇ ਟਾਈਮ ਨਾਲ ਬਸ ਪੈ ਜਾਂਦਾ, ਉਹਦਾ ਹਰਾ ਪੈਨ ਹੀ ਨਹੀਂ ਥੇ ਆਇਆ। ਜਿਹੜਾ ਕਹਿੰਦਾ ਸੀ ਵੀ ਹਰਾ ਮਹਿੰਦਰ ਮਾਸਟਰ ਮਹਿੰਦਰ ਸਿੰਘ ਦਾ ਹਰਾ ਪੈਨ ਗਰੀਬਾਂ ਦੀ, ਗਰੀਬ ਕਿਸਾਨ ਮਜ਼ਦੂਰ ਦੇ ਤਕਦੀਰ ਬਦਲ ਦੂਗਾ। ਅੱਜ ਹਰਾ ਪੈਨ ਚੱਲਦਾ ਕਿਉਂ ਨਹੀਂ? ਅੱਜ ਹਰੇ ਪੈਨ ਦੀ ਕੋਈ ਨਿੱਬ ਟੁੱਟੀ ਆ ਕਿ ਹਰੇ ਪੈਨ ਦੀ ਸ਼ਾਹੀ ਸੁੱਕ ਗਈ? ਅਸੀਂ ਦੱਸ ਦੋ, ਅਸੀਂ ਪਵਾਉਣ ਦਾ ਪ੍ਰਬੰਧ ਕਰ ਲੈਂਦੇ ਆ। ਅੱਜ ਹਰਾ ਪੈਨ ਚੱਲਦਾ ਹੀ ਨਹੀਂ। ਜਿਹੜੀਆਂ ਉਹਨੇ ਉਹ ਹਥੌੜੀਆਂ ਮਾਰੀਆਂ ਨੇ ਨਾ, ਹਥੌੜੇ, ਐਂ ਲੱਗ ਰਿਹਾ ਸੀ ਜਿਵੇਂ ਉਹ ਆਪਦੇ ਦਿਲ ਤੇ ਵੱਜ ਰਹੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਦੋਂ ਹੁੰਦੀਆਂ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਦੀ ਬੇਅਦਬੀ ਹੁੰਦੀ ਹੈ ਜਾਂ ਬਾਬਾ ਸਾਹਿਬ ਦੀ ਹੋਈ ਹੈ, ਉਦੋਂ ਬਾਅਦ ਇਹ ਰਟਾ ਰਟਾਇਆ ਪਹਾੜਾ ਬਈ ਇਹਨੇ ਇਹਦਾ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਸੀ। ਮੈਂ ਕਹਿਣਾ ਉਹ ਆਪਦੇ ਘਰੇ ਮਾਂ ਪਿਓ ਦੀ ਜਾਂ ਕਿਸੇ ਦੀ ਹੋਰ ਕਿਉਂ ਨਹੀਂ ਹਥੌੜਾ ਮਾਰ ਰਿਹਾ ਸਿਰ 'ਚ? ਉਹਨਾਂ ਨੂੰ ਇਹ ਕਿਵੇਂ ਸੋਝੀ ਆ ਜਾਂਦੀ ਹੈ ਕਿ ਰਹਿਬਰ ਦੇ ਇੱਥੇ ਪਹੁੰਚਣਾ ਜਾਂ ਇਹ ਧਾਰਮਿਕ ਸਥਾਨਾਂ ਤੇ ਪਹੁੰਚਣਾ? ਉਹਦੇ ਮਗਰ ਹੱਥ ਕੌਣ ਸੀ? ਕਿਉਂਕਿ ਅਸੀਂ ਦੇਖਦੇ ਹਾਂ ਪਿਛਲੇ ਦਿਨੀ ਅਮਿਤ ਸ਼ਾਹ ਲੋਕ ਸਭਾ ਦੇ ਵਿੱਚ ਬੋਲ ਰਿਹਾ ਕਿ ਹੁਣ ਹਰੇਕ ਅੰਬੇਡਕਰ ਅੰਬੇਡਕਰ ਦਾ ਨਾਮ ਲੈ ਰਿਹਾ। ਜੇ ਕਿਤੇ ਅੰਬੇਡ ਇੰਨਾ ਭਗਵਾਨ ਦਾ ਨਾਮ ਲਿਆ ਹੁੰਦਾ ਤਾਂ ਸੱਤ ਜਨਮ ਸਵਰਗ ਮਿਲ ਜਾਣਾ ਸੀ। ਤੁਸੀਂ ਜਿਹੜੇ ਲੋਕਾਂ ਦਾ ਇਹ ਜਨਮ ਹੈ ਇਸੇ ਨੂੰ ਸਵਰਗ ਬਣਾ ਦਿਓ, ਸੱਤ ਜਨਮ ਤੁਸੀਂ ਜਾਣ ਹੀ ਨਾ ਦਿਓ। ਕਹਿਣ ਦਾ ਮਤਲਬ ਅਮਿਤ ਸ਼ਾਹ ਨੇ ਬਾਬਾ ਸਾਹਿਬ ਨੂੰ ਉੱਥੇ ਇੱਕ ਤਰ੍ਹਾਂ ਦਾ ਕੰਡਮ ਕਰਨ ਦਾ ਯਤਨ ਕੀਤਾ, ਛੋਟਾ ਕਰਨ ਦਾ ਯਤਨ ਕੀਤਾ, ਪਰ ਉਸ ਹੰਕਾਰੀ ਬੰਦੇ ਨੇ ਹਜੇ ਤੱਕ ਇਸ ਗੱਲ ਦੀ ਵੀ ਮਾਫੀ ਨਹੀਂ ਮੰਗੀ। ਆ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਐਸਸੀ ਕਮਿਸ਼ਨ ਵੀ ਇੱਕ ਜਨਰਲ ਕੈਟਾਗਰੀ ਦੇ ਵਿੱਚੋਂ ਇੱਕ ਧਨਾਢ ਵਿਅਕਤੀ ਨੂੰ ਲਾਇਆ। ਪੰਜ ਸ਼ਹਿਰ ਮਤਲਬ ਕਿ ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਪੰਜੇ ਬਾਈ ਰਿਜ਼ਰਵੇਸ਼ਨ ਨਹੀਂ ਇੱਕ ਖਤਮ ਕਰਤੀ, ਇੱਕ ਵੀ ਕਰਨੀ ਜਿਨ੍ਹਾਂ ਦੀ ਚਾਲੀ ਪਰਸੈਂਟ ਆਬਾਦੀ ਹੈ, ਇੱਕ ਵੀ ਮੇਅਰ ਆਮ ਆਦਮੀ ਪਾਰਟੀ ਨੇ ਸ਼ਡਿਊਲ ਕਾਸਟ ਨੂੰ ਨੁਮਾਇੰਦਗੀ ਨਹੀਂ ਦੇਣੀ ਜ਼ਰੂਰੀ ਸਮਝੀ, ਕਿਉਂਕਿ ਇਹ ਸ਼ਡਿਊਲ ਕਾਸਟ ਬਾਬਾ ਸਾਹਿਬ ਦੀ ਫੋਟੋ ਤਾਂ ਜ਼ਰੂਰ ਉੱਤੇ ਲਾਉਂਦੇ ਨੇ, ਪਰ ਅਸਲ ਦੇ ਵਿੱਚ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਢਿੱਡੋਂ ਸੰਵਿਧਾਨ ਵਿਰੋਧੀ ਨੇ। ਕਾਂਗਰਸ ਨੇ ਪਿੱਛੇ ਦੇ ਲਈ ਧਰਨੇ ਧਰੇ, ਬਾਬਾ ਸਾਹਿਬ ਦੇ ਸਨਮਾਨ ਨੂੰ ਠੇਸ ਪਹੁੰਚਾਈ ਆ ਅਮਿਤ ਸ਼ਾਹ ਨੇ। ਤਾਂ ਮੈਂ ਕਾਂਗਰਸੀਆਂ ਨੂੰ ਵੀ ਇਹ ਗੱਲ ਤੁਹਾਡੇ ਚੈਨਲ ਰਾਹੀਂ ਪੁੱਛਣਾ ਚਾਹਣਾ ਕਿ ਜਦੋਂ ਬਾਬਾ ਸਾਹਿਬ ਜਿਉਂਦੇ ਸੀ, ਬਾਬਾ ਸਾਹਿਬ ਦੀ ਡੈਰੀ ਚੱਕਣ ਵਾਲੇ ਤੋਂ ਬਾਬਾ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਚੋਣ ਹਰਾਉਣ ਦਾ ਕੰਮ ਕਰਿਆ ਸੀ। ਇਹ ਸਮਾਜ ਕਦੇ ਨਾ ਭੁੱਲੇ, ਇਹ ਕਦੇ ਵੀ ਸਾਡੇ ਨਹੀਂ ਹੋ ਸਕਦੇ। ਕਿਵੇਂ ਭੁੱਲ ਜਾਈਏ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਾਨੂੰਨ ਮੰਤਰੀ ਸੀ? ਇਹੀ ਕਾਂਗਰਸ ਜਿਹੜੀ ਹੁਣ ਕਹਿੰਦੀ ਆ ਵੀ ਪਹਿਲਾਂ ਜੈ ਬਾਪੂ ਦੀ ਕਰੋ, ਫਿਰ ਕਹਿ ਰਹੇ ਨੇ ਜੈ ਭੀਮ, ਫਿਰ ਜੈ ਸੰਵਿਧਾਨ। ਭੁੱਲ ਜਾਈਏ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਕਾਂਗਰਸ ਪਾਰਟੀ ਨੇ ਮਜਬੂਰ ਕਰਕੇ ਅਸਤੀਫਾ ਦਵਾਇਆ ਸੀ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਤਾਂ ਯਾਰ ਜਾਤੀ ਪਾਤੀ ਖਤਮ ਕੀਤੀ ਸੀ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਵੀ ਇਹੀ ਕੰਮ ਕੀਤਾ ਸੀ। ਉਹਨਾਂ ਦੀ ਸੋਚ ਬਾਬਾ ਸਾਹਿਬ ਨੇ ਅਪਣਾਈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਹਰ ਭਾਈਚਾਰੇ ਦਾ ਭਲਾ ਕੀਤਾ ਯਾਰ ਸੰਵਿਧਾਨ 'ਚ। ਉੱਨੀ ਸੌ ਬੱਤੀ ਤੋਂ ਪਹਿਲਾਂ ਪਹਿਲਾਂ ਤਾਂ ਕਿਸਾਨਾਂ ਕੋਲੇ ਭੂਮੀ ਦਾ ਹੀ ਹੱਕ ਨਹੀਂ ਸੀ। ਔਰਤ ਨੂੰ ਸਭ ਤੋਂ ਜ਼ਿਆਦਾ ਕਈ ਧਰਮਾਂ ਦੇ ਵਿੱਚ ਮਤਲਬ ਕਿ ਕਾਫੀ ਜ਼ਿਆਦਾ ਕੰਡਮ ਕੀਤਾ ਜਾਂਦਾ ਸੀ, ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਔਰਤ ਨੂੰ ਸਭ ਤੋਂ ਜ਼ਿਆਦਾ ਸਨਮਾਨ ਦਿਵਾਇਆ। ਜੇ ਕਿਤੇ ਸੰਵਿਧਾਨ ਨਾ ਹੁੰਦਾ, ਕਈ ਦੇਸ਼ ਦੇ ਟੁਕੜੇ ਟੁਕੜੇ ਟੁੱਟ ਚੁੱਕੇ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਬੇਹੱਦ ਮੰਦਭਾਗੀ ਘਟਨਾ ਜਿਹੜੀ ਆ ਉਹ ਘਟਦੀ ਆ ਸਵੇਰ ਦੇ ਸਮੇਂ, ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਦੀ ਬੇਅਦਬੀ ਕੀਤੀ ਜਾਂਦੀ ਆ। ਇੱਕ ਸ਼ਖਸ ਉਸ ਦੇ ਉੱਪਰ ਚੜ੍ਹਦਾ ਆ, ਹਥੌੜੇ ਤੱਕ ਜਿਹੜੇ ਆ ਉਸ ਦੇ ਉੱਪਰ ਮਾਰੇ ਜਾਂਦੇ ਆ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਕੁਲਦੀਪ ਸਰਦੂਲਗੜ੍ਹ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਕੁਲਦੀਪ ਭਾਈ, ਸਭ ਤੋਂ ਪਹਿਲਾਂ ਸਵਾਗਤ rmb television.
ਪਹਿਲਾਂ ਤਾਂ ਆਪ ਜੀ ਦੇ ਟੈਲੀਵਿਜ਼ਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ।
ਭਾਈ ਜੀ, ਬੇਹੱਦ ਮੰਦਭਾਗੀ ਘਟਨਾ ਅੱਜ ਸਵੇਰੇ ਜਿਹੜੀ ਆ ਵਾਪਰਦੀ ਆ, ਕਿਵੇਂ ਇਸ ਇਸ ਸਿਲਸਿਲੇ ਨੂੰ, ਇਸ ਘਟਨਾ ਨੂੰ ਕਿਵੇਂ ਦੇਖਦੇ ਹੋ? ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਉੱਪਰ ਜਿਹੜਾ ਹੈਗਾ ਇੱਕ ਸ਼ਖਸ ਚੜ੍ਹਦਾ ਆ, ਬੇਅਦਬੀ ਕਰਦਾ ਆ, ਉਸ ਦੇ ਉੱਪਰ ਹਥੌੜੇ ਤੱਕ ਜਿਹੜੇ ਹੈਗੇ ਆ ਮਾਰੇ ਜਾਂਦੇ ਆ।
ਜਿੰਨੇ ਵੀ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿਖੇਧੀ ਕਰੀ ਜਾਵੇ ਘੱਟ ਆ ਬਈ ਜੀ। ਬਹੁਤ ਘਿਨਾਉਣੀ ਹਰਕਤ ਕੀਤੀ ਹੈ, ਜਿਹਦਾ ਕੋਈ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਵੀ ਕੋਈ ਸ਼ਬਦ ਵੀ ਨਹੀਂ ਮੈਂ ਵਰਤ ਸਕਦਾ ਵੀ ਇੰਨੇ ਨਿਕੰਮੀ ਇਹ ਘਟਨਾ, ਕਿਉਂਕਿ ਸਰਕਾਰ ਹਰ ਫਰੰਟ ਤੇ ਫੇਲ ਆ। ਸੰਵਿਧਾਨ ਲਾਗੂ ਦਿਵਸ ਹੋਵੇ, ਛੱਬੀ ਜਨਵਰੀ ਸੀ, ਤੇ ਇਹਨਾਂ ਦਾ ਬਿਲਕੁਲ ਧਿਆਨ ਨਹੀਂ ਸੀ ਇਹ ਚੀਜ਼ਾਂ ਤੇ ਵੀ ਜਿੱਥੇ ਜਿੱਥੇ ਐਡੇ ਐਡੇ ਰਹਿਬਰਾਂ ਦੇ ਸਟੈਚੂ ਲੱਗੇ ਹੋਏ ਨੇ, ਉਹਨਾਂ ਦਾ ਵਿਸ਼ੇਸ਼ ਫਰਜ਼ ਬਣਦਾ ਸੀ ਕਿ ਉਸ ਡੇ ਤਾਂ ਕਮ ਸੇ ਕਮ। ਇਹ ਬੜਾ ਮਨੂਵਾਦੀ ਲੋਕਾਂ ਨੇ ਬੜੀ ਸੰਵਿਧਾਨ ਲਾਗੂ ਵਾਲੇ ਦਿਨ ਹੀ ਇਹ ਹਰਕਤ ਕਰਕੇ, ਛੱਬੀ ਜਨਵਰੀ ਵਾਲੇ ਦਿਨ ਇਹ ਗੱਲ ਕਰਕੇ ਬੜੀ ਕੋਝੀ ਹਰਕਤ ਕਰੀ।
ਸਾਬਤ ਕੀ ਕਰਨਾ ਚਾਹੁੰਦੇ? ਜਿਵੇਂ ਤੁਸੀਂ ਵੀ ਗੱਲ ਕਰੀ ਗਣਤੰਤਰ ਦਿਵਸ ਵਾਲੇ ਦਿਨ, ਉਸ ਦਿਨ ਹੀ ਐਸੀ ਹਰਕਤ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਨੇ?
ਪਤਾ ਨਹੀਂ, ਮੈਂ ਕਹਿ ਸਕਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ। ਪਤਾ ਨਹੀਂ ਇਹ ਲੋਕ ਕਿਉਂ ਬਾਬਾ ਸਾਹਿਬ ਤੇ ਲੱਗੇ ਹੋਏ ਨੇ, ਕਿਉਂ ਬਾਬਾ ਸਾਹਿਬ ਨੂੰ ਇਸ ਨਜ਼ਰ ਨਾਲ ਦੇਖਦੇ ਨੇ। ਮੈਂ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਤੇ ਬਾਬਾ ਸਾਹਿਬ ਦੇ ਸੰਵਿਧਾਨ ਲਿਖਣ ਨਾਲ, ਕਿਉਂਕਿ ਉੱਨੀ ਸੌ ਸੰਤਾਲੀ ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਉੱਨੀ ਸੌ ਪੰਜਾਹ ਦੇ ਵਿੱਚ ਜਾ ਕੇ ਲਾਗੂ ਹੁੰਦੇ ਨੇ। ਉਦੋਂ ਉਸ ਤੋਂ ਬਾਅਦ ਵੀ, ਅੰਗਰੇਜ਼ ਜਾਣ ਤੋਂ ਬਾਅਦ ਵੀ ਉਹਨਾਂ ਦਾ ਹੀ ਮਤਲਬ ਕਿ ਸੰਵਿਧਾਨ ਚੱਲ ਰਿਹਾ ਸੀ ਅੰਗਰੇਜ਼ਾਂ ਦਾ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਰੇ ਦੇਸ਼ਾਂ ਦੇ ਸੰਵਿਧਾਨਾਂ ਤੇ ਸਟੱਡੀ ਕਰਕੇ ਫਿਰ ਆਪਣਾ ਇਹ ਸੰਵਿਧਾਨ ਬਣਾਇਆ ਸੀ। ਇਹ ਸੰਵਿਧਾਨ ਕੱਲਾ ਇਹਨਾਂ ਨੂੰ ਇਹ ਲੱਗਦਾ ਕਿ ਬਾਬਾ ਸਾਹਿਬ ਨੇ ਕਿਸੇ ਇੱਕ ਫਿਰਕੇ ਦਾ ਉੱਚ ਭਲਾ ਕੀਤਾ, ਹਰ ਭਾਰਤ ਵਾਸੀ ਦੀ ਭਲੇ ਦੀ ਗੱਲ ਆ। ਕਿਸਾਨਾਂ ਕੋਲੇ ਜੇ ਭੂਮੀ ਦਾ ਹੱਕ, ਰਜਿਸਟਰੀ ਦਾ ਹੱਕ ਹੋਇਆ, ਉਹ ਵੀ ਸੰਵਿਧਾਨ ਦੀ ਬਦੌਲਤ ਆ। ਅੱਜ ਕਿਸਾਨ ਜਿਹੜੇ ਧਰਨਿਆਂ ਤੇ ਬੈਠਦੇ ਨੇ ਜਾਂ ਅਸੀਂ ਕੋਈ ਵੀ ਮਜ਼ਦੂਰ ਜਥੇਬੰਦੀਆਂ ਧਰਨਿਆਂ ਤੇ ਬੈਠਦੀਆਂ, ਇਹ ਵੀ ਸੰਵਿਧਾਨਿਕ ਹੱਕ ਆ, ਇਹ ਵੀ ਸੰਵਿਧਾਨ ਦੇ ਵਿੱਚ ਆ। ਔਰਤ ਨੂੰ ਮਨੂ ਸਿਮਰਤੀ ਦੇ ਵਿੱਚ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ।
ਔਰਤ ਨੂੰ ਕਿਤੇ ਵੀ ਸਨਮਾਨ ਨਹੀਂ ਦਿੱਤਾ ਜਾਂਦਾ ਸੀ। ਦਸ਼ਮੇਸ਼ ਪਿਤਾ ਨੇ ਜਾ ਕੇ ਸਨਮਾਨ ਦਿੱਤਾ ਸੀ ਕਿ ਸੋ ਕਿਉ ਮੰਦਾ ਆਖੀਏ ਜਿਨ ਜੰਮੇ ਰਾਜਾਨ। ਇਸ ਕਰਕੇ ਉਸੇ ਗੱਲ ਨੂੰ ਡਾਕਟਰ ਅੰਬੇਡਕਰ ਜੀ ਨੇ ਭਾਂਪਦੇ ਹੋਏ ਔਰਤ ਨੂੰ ਦਰਜਾ ਦਿੱਤਾ, ਚਾਹੇ ਉਹ ਕਿਸੇ ਵੀ ਧਰਮ, ਕਿਸੇ ਵੀ ਬਰਾਦਰੀ ਦੇ ਵਿੱਚ ਸੀ, ਔਰਤ ਨੂੰ ਬਰਾਬਰਤਾ ਦਾ ਹੱਕ ਦਿੱਤਾ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨੇ ਦਿੱਤਾ। ਕਿਉਂਕਿ ਇੱਕ ਵਾਰ ਮੈਂ ਦੇਖ ਰਿਹਾ ਸੀ ਪੁਰਾਣੀ ਸਪੀਚ ਮਾਨਯੋਗ ਇੰਦਰਾ ਗਾਂਧੀ ਦੀ, ਉਹ ਵੀ ਕਹਿ ਰਹੇ ਸੀ ਜੇ ਮੈਂ ਦੇਸ਼ ਦੀ ਪੀਐਮ ਬਣੀ ਆ, ਜਾਂ ਭੈਣ ਕੁਮਾਰੀ ਮਾਇਆਵਤੀ ਭਾਰਤ ਦੀ ਸਭ ਤੋਂ ਵੱਡੀ ਸਟੇਟ ਦੀ ਚਾਰ ਵਾਰ ਸੀਐਮ ਬਣੀ ਆ, ਤਾਂ ਔਰਤ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਕਰਕੇ ਬਣੀ ਹੈ। ਮੈਂ ਕਹਿ ਸਕਦਾ ਨਾਰੀ ਦਾ ਮੁਕਤੀ ਦਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ। ਪਤਾ ਨਹੀਂ ਇਹਨਾਂ ਦਾ ਕਿਉਂ ਇਹੋ ਜਿਹਾ ਨਜ਼ਰੀਆ ਬਣਿਆ ਹੋਇਆ। ਪਹਿਲਾਂ ਕਾਂਗਰਸ ਵੀ ਇਸ ਲੱਗੀ ਹੋਈ ਸੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਦਾ ਵਿਰੋਧ ਕਰਨ ਅੰਦਰ ਖਾਤੇ, ਤਾਂ ਹੁਣ ਬੀਜੇਪੀ ਵੀ ਲੱਗੀ ਹੋਈ ਹੈ। ਤੇ ਆਹ ਹਰਕਤ ਨੇ ਤਾਂ ਪੂਰੇ ਸਮਾਜ ਦਾ, ਬਾਬਾ ਸਾਹਿਬ ਨੂੰ ਮੰਨਣ ਵਾਲੇ ਸਮਾਜ ਦਾ, ਮੈਂ ਕਹਿਣਾ ਦਿਲ ਝੰਜੋੜ ਕੇ ਰੱਖਤਾ। ਇੱਕ ਗੱਲ ਮੰਨੋ, ਜਿਹੜੀਆਂ ਉਹਨੇ ਉਹ ਹਥੌੜੀਆਂ ਮਾਰੀਆਂ ਨੇ ਨਾ, ਹਥੌੜੇ, ਐਂ ਲੱਗ ਰਿਹਾ ਸੀ ਜਿਵੇਂ ਉਹ ਆਪਦੇ ਦਿਲ ਤੇ ਵੱਜ ਰਹੇ ਆ। ਮੈਂ ਜਿਹੜੇ ਮਨੂਵਾਦੀ ਸੋਚ ਵਾਲੇ ਲੋਕ ਨੇ ਨਾ, ਇਹਨਾਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਸੰਦੇਸ਼ ਦੇਣਾ ਚਾਹਣਾ, ਜੇ ਮਾਂ ਦਾ ਬਾਕੀ ਦੁੱਧ ਪੀਤਾ ਤਾਂ ਫਿਰ ਇਹੋ ਜਿਹਾ ਕੰਮ ਕਰਨਾ ਇੱਕ ਵਾਰ ਦੱਸ ਕੇ ਜ਼ਰੂਰ ਆਓ। ਯਾਰ ਇੱਕ ਸਟੈਚੂ ਲੱਗਿਆ ਹੋਇਆ ਕਿਸੇ ਵੀ, ਤੁਸੀਂ ਇਕੱਲੇ ਜਾਂਦੇ ਹੋ, ਜਾ ਕੇ ਇਹ ਕੰਮ ਕਰਦੇ ਹੋ, ਜੇ ਤੁਹਾਡੀ ਐਡੀ ਦਿਮਾਗੀ, ਮੈਂ ਕਹੂੰਗਾ ਦਿਮਾਗੀ ਦੇ ਵਿੱਚ ਕੀੜਾ ਇੰਨਾ, ਤੁਸੀਂ ਮਤਲਬ ਕਿ ਇੱਕ ਰਹਿਬਰਾਂ ਦੀ ਇਹ ਸਟੈਚੂ ਨੂੰ ਇਸ ਤਰ੍ਹਾਂ ਚਿੰਬੜਿਆ, ਇੱਕ ਵਾਰ ਸਾਨੂੰ ਕਾਲ ਕਰਕੇ ਆ ਜਾਣ ਤਾਂ ਇਹਨਾਂ ਨੂੰ ਦੱਸ ਦਾਂਗੇ ਵੀ ਜਿਹੜੀਆਂ ਲੱਤਾਂ ਤੇ ਤੁਸੀਂ ਚੱਲ ਕੇ ਆਏ ਹੋ ਨਾ, ਇਹੋ ਜਿਹੀ ਹਰਕਤ ਉਹ ਲੱਤਾਂ ਤੇ ਉੱਤੋਂ ਹੀ ਵਾਪਸ ਨਹੀਂ ਲੈਣ ਦੇਣਾ ਸੀ। ਬੜੇ ਦੁੱਖ ਨਾਲ, ਬੜਾ ਇਸ ਅਸੀਂ ਇਸ ਗੱਲ ਨੂੰ ਲੈ ਕੇ ਸਦਮੇ ਦੇ ਵਿੱਚ ਆ। ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਪ੍ਰਧਾਨ ਨੇ, ਸੂਬਾ ਪ੍ਰਧਾਨ, ਉਹਨਾਂ ਨੂੰ ਤੁਰੰਤ ਉਹਨਾਂ ਨੇ ਐਕਸ਼ਨ ਲਿਆ, ਕਮਿਸ਼ਨਰ ਨਾਲ ਗੱਲ ਕਰਕੇ ਐਫ ਆਈ ਆਰ ਦਰਜ ਕਰਾਈ ਆ। ਬਸਪਾ ਦੇ ਉੱਥੇ ਸਾਡੇ ਆਗੂ ਸਾਹਿਬਾਨਾਂ ਨੇ ਉਹ ਦੋਸ਼ੀ ਨੂੰ ਫੜਾਇਆ ਗਾ। ਤੇ ਪੂਰਾ ਸਾਡਾ ਅਸੀਂ ਚਾਹੁੰਦੇ ਆ ਵੀ ਹਜੇ ਵੀ ਪ੍ਰਸ਼ਾਸਨ, ਸਰਕਾਰ ਢਿੱਲੀ ਮੁੱਠੀ ਕਾਰਗੁਜ਼ਾਰੀ ਕਰ ਰਹੀ ਹੈ। ਕਾਰਨ ਉਹਦੇ ਮਗਰ ਹੱਥ ਕੌਣ ਸੀ? ਕਿਉਂਕਿ ਅਸੀਂ ਦੇਖਦੇ ਹਾਂ ਪਿਛਲੀ ਦਿਨੀ ਅਮਿਤ ਸ਼ਾਹ ਲੋਕ ਸਭਾ ਦੇ ਵਿੱਚ ਬੋਲ ਰਿਹਾ ਕਿ ਹੁਣ ਹਰੇਕ ਅੰਬੇਡਕਰ ਅੰਬੇਡਕਰ ਦਾ ਨਾਮ ਲੈ ਰਿਹਾ। ਜੇ ਕਿਤੇ ਅੰਬੇਡ ਇੰਨਾ ਭਗਵਾਨ ਦਾ ਨਾਮ ਲਿਆ ਹੁੰਦਾ ਤਾਂ ਸੱਤ ਜਨਮ ਸਵਰਗ ਮਿਲ ਜਾਣਾ ਸੀ। ਮੈਂ ਆਰ ਇਹਨਾਂ ਨੂੰ ਕਹਿਣਾ ਚਾਹਣਾ ਬੀਜੇਪੀ ਨੂੰ, ਤੁਸੀਂ ਜਿਹੜੇ ਲੋਕਾਂ ਦਾ ਇਹ ਜਨਮ ਹੈ ਇਸੇ ਨੂੰ ਸਵਰਗ ਬਣਾ ਦਿਓ, ਸੱਤ ਜਨਮ ਤੁਸੀਂ ਜਾਣ ਹੀ ਨਾ ਦਿਓ। ਕਹਿਣ ਦਾ ਮਤਲਬ ਅਮਿਤ ਸ਼ਾਹ ਨੇ ਬਾਬਾ ਸਾਹਿਬ ਨੂੰ ਉੱਥੇ ਇੱਕ ਤਰ੍ਹਾਂ ਦਾ ਕੰਡਮ ਕਰਨ ਦਾ ਯਤਨ ਕੀਤਾ, ਛੋਟਾ ਕਰਨ ਦਾ ਯਤਨ ਕੀਤਾ, ਪਰ ਉਸ ਹੰਕਾਰੀ ਬੰਦੇ ਨੇ ਹਜੇ ਤੱਕ ਇਹ ਇਸ ਗੱਲ ਦੀ ਵੀ ਮਾਫੀ ਨਹੀਂ ਮੰਗੀ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਤੇ ਦੂਸਰਾ ਗੱਲ ਮੈਂ ਕਾਂਗਰਸ ਦੀ ਗੱਲ ਕਰਾਂ, ਕਾਂਗਰਸ ਨੇ ਆ ਪਿੱਛੇ ਦੇ ਲਈ ਧਰਨੇ ਧਰੇ ਕਿ ਬਾਬਾ ਸਾਹਿਬ ਨੇ ਬਾਬਾ ਸਾਹਿਬ ਦੇ ਸਨਮਾਨ ਨੂੰ ਠੇਸ ਪਹੁੰਚਾਈ ਆ ਅਮਿਤ ਸ਼ਾਹ ਨੇ। ਤਾਂ ਮੈਂ ਕਾਂਗਰਸੀਆਂ ਨੂੰ ਵੀ ਇਹ ਗੱਲ ਤੁਹਾਡੇ ਚੈਨਲ ਰਾਹੀਂ ਪੁੱਛਣਾ ਚਾਹਣਾ ਕਿ ਜਦੋਂ ਬਾਬਾ ਸਾਹਿਬ ਜਿਉਂਦੇ ਸੀ, ਬਾਬਾ ਸਾਹਿਬ ਦੀ ਡੈਰੀ ਚੱਕਣ ਵਾਲੇ ਤੋਂ ਬਾਬਾ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਚੋਣ ਹਰਾਉਣ ਦਾ ਕੰਮ ਕਰਿਆ ਸੀ। ਇਹ ਸਮਾਜ ਕਦੇ ਨਾ ਭੁੱਲੇ, ਇਹ ਕਦੇ ਵੀ ਸਾਡੇ ਨਹੀਂ ਹੋ ਸਕਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਡੇਅਰੀ ਚੱਕਣ ਵਾਲਾ ਕਲੋਜ਼ ਕਰ, ਉਹਦੇ ਬਰਾਬਰ ਉਮੀਦਵਾਰ ਖੜਾ ਕਰਕੇ ਕਾਂਗਰਸ ਪਾਰਟੀ ਨੇ ਹਰਾਉਣ ਦਾ ਕੰਮ ਕੀਤਾ ਸੀ। ਅਸੀਂ ਕਿਸ ਤਰ੍ਹਾਂ ਇਹ ਭੁੱਲ ਜਾਈਏ? ਫਿਰ ਦੂਸਰਾ, ਜਦੋਂ ਭਾਰਤ ਰਤਨ ਬਾਬਾ ਸਾਹਿਬ ਉੱਨੀ ਸੌ ਛਪੰਜਾ ਸੰਨ ਦੇ ਵਿੱਚ ਸਾਡੇ ਕੋਲੋਂ ਚਲੇ ਗਏ, ਉੱਨੀ ਸੌ ਛਪੰਜਾ ਤੋਂ ਬਾਅਦ ਕਿੰਨੇ ਦੇਸ਼ ਦੇ ਪੀਐਮ ਬਣੇ? ਕਾਂਗਰਸ ਪਾਰਟੀ ਦੇ ਜ਼ਿਆਦਾ ਬਣੇ। ਬਾਈ ਜੀ, ਉਹਨਾਂ ਨੂੰ ਭਾਰਤ ਰਤਨ ਹੀ ਨਹੀਂ ਦਿੱਤਾ, ਕਿਉਂਕਿ ਭਾਰਤ ਰਤਨ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਹੋਰ ਵਿਅਕਤੀਆਂ ਨੂੰ ਮਿਲੇ ਉਸ ਦੌਰਾਨ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਾਰਤ ਰਤਨ ਕਾਂਗਰਸ ਪਾਰਟੀ ਨੇ ਨਹੀਂ ਦਿੱਤਾ। ਪਰ ਉੱਨੀ ਸੌ ਉਨਾਨਵੇਂ ਦੇ ਵਿੱਚ ਬੀਐਸਪੀ ਬਣੀ, ਤਿੰਨ ਮੈਂਬਰ ਪਾਰਲੀਮੈਂਟ ਜਿੱਤੇ। ਅਸੀਂ ਤਿੰਨਾਂ ਮੈਂਬਰ ਪਾਰਲੀਮੈਂਟ ਦੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਬੀਪੀ ਸਿੰਘ ਨੂੰ ਦੇਸ਼ ਦਾ ਪੀਐਮ ਬਣਾਇਆ। ਉੱਨੀ ਸੌ ਉਨਾਨਵੇਂ ਦੇ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਯਤਨਾਂ ਸਦਕਾ, ਹਮਾਇਤ ਦੇਣ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਾਰਤ ਰਤਨ ਮਿਲਿਆ ਸੀ। ਕਿਵੇਂ ਭੁੱਲ ਜਾਈਏ, ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਾਨੂੰਨ ਮੰਤਰੀ ਸੀ ਤਾਂ ਕਾਂਗਰਸ ਨੇ, ਇਹੀ ਕਾਂਗਰਸ ਜਿਹੜੀ ਹੁਣ ਕਹਿੰਦੀ ਆ ਵੀ ਪਹਿਲਾਂ ਜੈ ਬਾਪੂ ਦੀ ਕਰੋ, ਫਿਰ ਕਹਿ ਰਹੇ ਨੇ ਜੈ ਭੀਮ, ਫਿਰ ਜੈ ਸੰਵਿਧਾਨ, ਕਿਵੇਂ ਭੁੱਲ ਜਾਈਏ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਕਾਂਗਰਸ ਪਾਰਟੀ ਨੇ ਮਜਬੂਰ ਕਰਕੇ ਅਸਤੀਫਾ ਦਵਾਇਆ ਸੀ। ਬੀਜੇਪੀ ਦੀ ਇਹੀ ਨੀਤੀ ਆ, ਕਾਂਗਰਸ ਦੀ ਵੀ ਇਹੀ ਨੀਤੀ ਆ। ਹੁਣ ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ, ਜਿਹੜੀ ਫੋਟੋ ਹੀ ਬਾਬਾ ਸਾਹਿਬ ਦੇ ਸਿਰ ਤੇ ਲਾਉਂਦੇ ਨੇ, ਉਹ ਕਹਿੰਦੇ ਨੇ ਬਾਬਾ ਸਾਹਿਬ ਦੇ ਫੋਟੋ ਦੇ ਥੱਲੇ ਬੈਠਦੇ ਨੇ। ਮੈਂ ਉਹਨੂੰ ਕਹਿਣਾ ਵੀ ਹੁਣ ਬਈ ਜੀ, ਮੈਂ ਜੇ ਗੱਲ ਕਰਾਂ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ ਭਾਈਚਾਰੇ ਦੀ ਚਾਲੀ ਪਰਸੈਂਟ ਆਬਾਦੀ ਹੈ। ਪੰਜ ਮੇਅਰਾਂ ਦੀਆਂ ਚੋਣਾਂ ਹੋਈਆਂ, ਪੰਜ ਮੇਅਰ ਸ਼ਹਿਰਾਂ ਦੀਆਂ ਚੋਣਾਂ ਹੋਈਆਂ, ਪਟਿਆਲਾ ਦੀ, ਅੰਮ੍ਰਿਤਸਰ ਸਾਹਿਬ, ਲੁਧਿਆਣਾ, ਫਗਵਾੜਾ, ਕਹਿਣ ਦਾ ਮਤਲਬ ਪੰਜ ਸ਼ਹਿਰ ਮਤਲਬ ਕਿ ਨਗਰ ਨਿਗਮ ਦੀਆਂ ਚੋਣਾਂ ਹੋਈਆਂ। ਪੰਜੇ ਬਈ ਰਿਜ਼ਰਵੇਸ਼ਨ ਨਹੀਂ ਇੱਕ ਖਤਮ ਕਰਤੀ, ਇੱਕ ਵੀ ਕਰਨੀ ਜਿਨ੍ਹਾਂ ਦੀ ਚਾਲੀ ਪਰਸੈਂਟ ਆਬਾਦੀ ਹੈ, ਇੱਕ ਵੀ ਮੇਅਰ ਆਮ ਆਦਮੀ ਪਾਰਟੀ ਨੇ ਸ਼ਡਿਊਲ ਕਾਸਟ ਨੂੰ ਨੁਮਾਇੰਦਗੀ ਨਹੀਂ ਦੇਣੀ ਜ਼ਰੂਰੀ ਸਮਝੀ, ਕਿਉਂਕਿ ਇਹ ਸ਼ਡਿਊਲ ਕਾਸਟ ਬਾਬਾ ਸਾਹਿਬ ਦੀ ਫੋਟੋ ਤਾਂ ਜ਼ਰੂਰ ਉੱਤੇ ਲਾਉਂਦੇ ਨੇ, ਪਰ ਅਸਲ ਦੇ ਵਿੱਚ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਢਿੱਡੋਂ ਸੰਵਿਧਾਨ ਵਿਰੋਧੀ ਨੇ। ਇਹ ਹੋ ਸਕਦਾ ਵੀ ਪੰਜ ਇਸ ਵਾਰ ਪੰਜ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਹੋਈਆਂ ਹੁਣ ਤੇ ਪੰਜਾਂ ਦੇ ਮੇਅਰ ਜਨਰਲ ਕੈਟਾਗਰੀ ਦੇ ਵਿੱਚ। ਮੈਂ ਜਨਰਲ ਕੈਟਾਗਰੀ ਦਾ ਵਿਰੋਧੀ ਨਹੀਂ, ਮੈਂ ਕਹਿਣਾ ਜਿਹੜਾ ਬਣਦਾ ਹੱਕ, ਸੰਵਿਧਾਨਕ ਹੱਕ, ਉਹ ਆਮ ਆਦਮੀ ਪਾਰਟੀ ਨੇ ਕਿਉਂ ਨਹੀਂ ਦਿੱਤਾ? ਪੰਜਾਬ ਦੇ ਲੋਕਾਂ ਨੇ, ਗਰੀਬ ਕਿਸਾਨ ਮਜ਼ਦੂਰ ਨੇ ਤਰਾਨਵੇਂ ਵਿਧਾਇਕ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚੋਂ ਜਿੱਤੇ। ਮੈਂ ਹੁਣ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ, ਜਦੋਂ ਤਰਾਨਵੇਂ ਨੇ ਵੋਟਾਂ ਪਾਈਆਂ, ਸੱਤ ਰਾਜ ਸਭਾ ਮੈਂਬਰ ਪੰਜਾਬ ਦੇ ਵਿੱਚੋਂ ਬਣਨੇ ਸੀ, ਇੱਕ ਵੀ ਮੈਂਬਰ ਸ਼ਡਿਊਲ ਕਾਸਟ ਬਣਾਉਣਾ ਰਾਜ ਸਭਾ ਜ਼ਰੂਰੀ ਨਹੀਂ ਸਮਝਿਆ। ਇੱਕ ਬਾਈ ਜੀ, ਜੇ ਕੋਈ ਕੁੜੀ ਔਖੀ ਹੋਵੇਗੀ, ਉਹ ਆਪਦੇ ਪੇਕਿਆਂ ਕੋਲੇ ਜਾਂਦੀ ਆ ਵੀ ਮੈਨੂੰ ਸਹੁਰੇ ਹਰਾਸਮੈਂਟ ਕਰ ਰਹੇ ਨੇ ਜਾਂ ਕੋਈ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਮੈਂ ਹੁਣ ਤੁਹਾਨੂੰ ਕਹਿਣਾ ਚਾਹੁੰਦਾ ਵੀ ਇੱਕ ਐਸਸੀ ਕਮਿਸ਼ਨ ਹੁੰਦਾ, ਜੇ ਗਰੀਬ ਤੇ ਕੋਈ ਜ਼ੁਲਮ ਹੋ ਜੇ, ਹੰਕਾਰੀ ਵਿਅਕਤੀ ਕੋਈ ਜ਼ੁਲਮ ਕਰਦਾ, ਉਹ ਐਸਸੀ ਕਮਿਸ਼ਨ ਕੋਲੇ ਜਾਂਦਾ ਕਿ ਮੇਰੀ ਪੁਲਿਸ ਸੁਣਾਈ ਨਹੀਂ ਸੁਣ ਰਹੀ, ਇਹ ਧਨਾੜ ਆ, ਇਹਦਾ ਰੁਤਬਾ ਬਹੁਤ ਆ ਤੇ ਇਹ ਬੰਦਾ ਮੈਨੂੰ ਕੁਚਲ ਰਿਹਾ। ਉਹਦਾ ਚੇਅਰਮੈਨ ਐਸਸੀ ਕਮਿਸ਼ਨ ਦਾ, ਐਸਸੀ ਕਮਿਸ਼ਨ ਹਮੇਸ਼ਾ ਹੀ ਸ਼ਡਿਊਲ ਕਾਸਟ ਸਮਾਜ ਦੇ ਵਿੱਚੋਂ ਲੱਗਦਾ ਆ। ਆ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਐਸਸੀ ਕਮਿਸ਼ਨ ਵੀ ਇੱਕ ਜਨਰਲ ਕੈਟਾਗਰੀ ਦੇ ਵਿੱਚੋਂ ਇੱਕ ਧਨਾੜ ਵਿਅਕਤੀ ਨੂੰ ਲਾਇਆ। ਕੀ ਹੁਣ ਉਹ ਸ਼ਡਿਊਲ ਕਾਸਟ ਸਮਾਜ ਨੂੰ ਇਨਸਾਫ ਮਿਲ ਜੂ? ਮੈਂ ਇਹ ਗੱਲ ਤੁਹਾਡੇ ਚੈਨਲ ਤੇ ਕਹਿ ਸਕਦਾ ਕਿ ਜਿਹੜਾ ਸਾਡਾ ਸ਼ਡਿਊਲ ਕਾਸਟ ਸਮਾਜ ਆ, ਕੁੰਭਕਰਨ ਤੋਂ ਬਾਅਦ ਜੇ ਕੋਈ ਲੰਬੀ ਨੀਂਦ ਸੁੱਤਾ ਤਾਂ ਇਹ ਸਾਡੇ ਵਾਲਾ ਸਮਾਜ ਹੀ ਸੁੱਤਾ ਹੋਇਆ। ਚਾਲੀ ਪਰਸੈਂਟ ਆ ਬਾਈ ਜੀ, ਬੱਤੀ ਤੇਤੀ ਪਰਸੈਂਟ ਨਾਲ ਤਾਂ ਸਰਕਾਰ ਬਣ ਜਾਂਦੀ ਹੈ। ਤੇ ਸਾਡੇ ਜਾਂ ਮੈਂ ਕਹਿ ਸਕਦਾ ਵੀ ਆਰਥਿਕ ਤੌਰ ਤੇ ਗਰੀਬੀ ਕਾਰਨ ਜਾਂ ਅਨਪੜ੍ਹਤਾ ਦੇ ਕਾਰਨ ਇਹ ਲੋਕ ਉਹ ਪਾਰਟੀਆਂ ਨੂੰ ਚੁਣ ਕੇ ਆਉਂਦੇ ਨੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਦੇ ਵਿਰੋਧੀ ਪਾਰਟੀਆਂ ਨੇ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਹੋ ਜਿਹੀ ਹਰਕਤ ਅਸੀਂ ਸੋਚੀ ਨਹੀਂ ਸੀ ਜਿਹੜੀ ਆ ਕੱਲ੍ਹ ਹੋਈ ਆ। ਤੇ ਮੇਰੀ ਤੁਹਾਡੇ ਚੈਨਲ ਰਾਹੀਂ ਮੰਗ ਆ ਵੀ ਜਿੱਥੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲੱਗੇ ਨੇ, ਚਾਹੇ ਸਰਦਾਰ ਸ਼ਹੀਦ ਊਧਮ ਸਿੰਘ ਜੀ ਦੇ ਲੱਗੇ ਨੇ ਜਾਂ ਭਗਤ ਸਿੰਘ ਜੀ ਦੇ ਲੱਗੇ ਨੇ, ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਜੀ ਦੀ ਸਰਕਾਰ ਨੂੰ ਉਹਨਾਂ ਦੀ ਸੁਰੱਖਿਆ ਕਰਨੀ ਚਾਹੀਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਇੱਕ ਹੋਰ ਵੀ ਸਵਾਲ ਉੱਠਦੇ ਨੇ ਸਰਕਾਰ ਦੇ ਉੱਪਰ ਕਿ ਸਰਕਾਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੇਅਰ ਬਣਾਉਣ ਦੀ ਦੌੜ ਦੇ ਵਿੱਚ ਲੱਗੀ ਆ, ਕਹਿੰਦੇ ਪੁਲਿਸ ਵੀ ਆਪਣੀ ਉੱਧਰ ਲਾਈ ਬੈਠੀ ਹੈ, ਹਾਲਾਂਕਿ ਜਿਹੜੀ ਉਹਨਾਂ ਨੂੰ ਸੁਰੱਖਿਆ ਜਿਹੜੀ ਕਰਨੀ ਚਾਹੀਦੀ ਸੀ ਉਹ ਕੀਤੀ ਨਹੀਂ ਗਈ।
ਮੈਂ ਤੁਹਾਨੂੰ ਦੱਸੀ ਹੈ ਨਾ ਬਈ ਇਹ ਤਾਂ ਸਭ ਤੋਂ ਜ਼ਿਆਦਾ ਜੇ ਕੋਈ ਮੈਂ ਕਹਾਂ ਬਈ ਕਾਂਗਰਸ ਜਾਂ ਜਿਹੜੀਆਂ ਵੀ ਪਿਛਲੇ ਬੀਜੇਪੀ ਸਰਕਾਰਾਂ ਜਾਂ ਕਾਂਗਰਸ ਜਿੰਨੀਆਂ ਵੀ ਸਰਕਾਰਾਂ, ਉਹਨਾਂ ਦੇ ਬਰਾਬਰੀ ਹੈ ਸ਼ਡਿਊਲ ਕਾਸਟ ਉਨੀ ਵਿਰੋਧੀਆਂ ਸਰਕਾਰਾਂ। ਮੈਂ ਤੁਹਾਨੂੰ ਐਸਸੀ ਕਮਿਸ਼ਨ ਤੋਂ ਲੱਗਿਆ, ਪੰਜ ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਉਧਰ ਧੱਕੇ ਨਾਲ ਐਫ ਆਈ ਆਰਾਂ ਦਰਜ ਕਰਾ ਕੇ ਜਿਹੜੇ ਦੂਜੇ ਪਾਸੇ ਜਿੱਤੇ ਨੇ ਉਹਨਾਂ ਨੂੰ ਆਪਦੇ ਨਾਲ ਰਲਾਇਆ ਜਾ ਰਿਹਾ। ਇਹ ਯਾਰ ਇਹ ਕੋਈ ਇਹ ਸਾਡੇ ਲੋਕਾਂ ਨੇ ਇਹ ਸੋਚਿਆ ਸੀ ਕਿ ਜ਼ਬਰਦਸਤੀ ਪਰਚੇ ਦਰਜ ਕਰਕੇ ਪਾਰਸ਼ਦ ਆਪਦੇ ਨਾਲ ਰਲਾ ਕੇ ਆਪ ਮੇਅਰ ਬਣਾ ਲਓਗੇ? ਯਾਰ ਬਣਾ ਲਓਗੇ, ਫਿਰ ਲੋਕਾਂ ਦੇ ਦਿਲ ਜਿੱਤ ਲਓਗੇ। ਇਸ ਕਰਕੇ ਇਹ ਸਰਕਾਰ ਨੇ ਸਾਰਾ ਜਿਹੜਾ ਲਾਮ ਲਸ਼ਕਰ ਸੀ ਉਹ ਆਪਦੇ ਮਗਰ ਲਾਇਆ ਹੋਇਆ ਸੀ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਕੋਈ ਵੀ ਉੱਥੇ ਸਿਕਿਉਰਿਟੀ ਜਾਂ ਸੁਰੱਖਿਆ ਦੇ ਪ੍ਰਬੰਧ ਕੋਈ ਨਹੀਂ ਸੀ ਤੇ ਨਹੀਂ ਉਹ ਗੰਦੇ ਬੰਦੇ ਨੂੰ ਉੱਤੇ ਚੜ੍ਹਨ ਹੀ ਨਹੀਂ ਦੇਣਾ ਸੀ। ਇਸ ਕਰਕੇ ਉਹ ਸਾਡੀ ਇਹ ਮੰਗ ਆ ਕਿ ਉਹ ਜਿਹੜੇ ਸਟੈਚੂ ਲੱਗੇ ਹੋਏ ਨੇ, ਜਿਸ ਵੀ ਚਾਹੇ ਮਤਲਬ ਕਿ ਸਾਡੇ ਰਹਿਬਰਾਂ ਦੇ ਲੱਗੇ ਹੋਏ ਨੇ, ਉਹਨਾਂ ਦੀ ਮਤਲਬ ਕਿ ਸੁਰੱਖਿਆ ਹੋਵੇ। ਤੇ ਦੂਸਰੀ ਗੱਲ ਮੈਂ ਤੁਹਾਡੇ ਚੈਨਲ ਤੇ ਇੱਕ ਹੋਰ ਕਰਨ ਲੱਗਿਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਹਰ ਭਾਈਚਾਰੇ ਦਾ ਭਲਾ ਕੀਤਾ ਯਾਰ ਸੰਵਿਧਾਨ 'ਚ। ਮੈਂ ਦੱਸਿਆ ਵੀ ਉੱਨੀ ਸੌ ਬੱਤੀ ਤੋਂ ਪਹਿਲਾਂ ਪਹਿਲਾਂ ਤਾਂ ਕਿਸਾਨਾਂ ਕੋਲੇ ਭੂਮੀ ਦੇ ਹੀ ਹੱਕ ਨਹੀਂ ਸੀ।
ਔਰਤ ਨੂੰ ਸਭ ਤੋਂ ਜ਼ਿਆਦਾ ਕਈ ਧਰਮਾਂ ਦੇ ਵਿੱਚ ਮਤਲਬ ਕਿ ਕਾਫੀ ਜ਼ਿਆਦਾ ਕੰਡਮ ਕੀਤਾ ਜਾਂਦਾ ਸੀ, ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਔਰਤ ਨੂੰ ਸਭ ਤੋਂ ਜ਼ਿਆਦਾ ਸਨਮਾਨ ਦਿਵਾਇਆ। ਤਾਂ ਉਹਨਾਂ ਨੇ ਸੰਵਿਧਾਨ ਦੇ ਵਿੱਚ, ਜੇ ਕਿਤੇ ਸੰਵਿਧਾਨ ਨਾ ਹੁੰਦਾ, ਕਈ ਦੇਸ਼ ਦੇ ਟੁਕੜੇ ਟੁਕੜੇ ਟੁੱਟ ਚੁੱਕੇ ਆ, ਕਈ ਦੇਸ਼ ਟੁੱਟ ਚੁੱਕੇ ਨੇ। ਇੱਕੋ ਸੰਵਿਧਾਨ ਆ ਜਿਹੜਾ ਇਸ ਭਾਰਤ ਦੇਸ਼ ਨੂੰ ਬਚਾਈ ਰੱਖਿਆ।
ਇਸ ਦੋਸ਼ੀ ਤੇ ਇਸ ਦੋਸ਼ੀ ਨੂੰ ਇੱਕ ਹੋਰ ਵੀ ਕਿਹਾ ਗਿਆ, ਕਹਿੰਦੇ ਕਿ ਦੋਸ਼ੀ ਸੀ ਜਿਹੜਾ, ਕਹਿੰਦੇ ਉਹਦੀ ਮੈਂਟਲ ਹਾਲਤ ਜਿਹੜੀ ਆ ਉਹ ਠੀਕ ਨਹੀਂ, ਤਾਂ ਕਰਕੇ ਐਸਾ ਕੁਝ ਕਰਕੇ ਲੱਗਦਾ ਕੁਛ?
ਮੈਨੂੰ ਲੱਗਦਾ ਵੀ ਜਿਹੜੇ ਮਨੂਵਾਦੀ ਲੋਕ ਨੇ, ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਅੱਜ ਵੀ ਉੱਥੇ ਹੀ ਖੜੀ ਹੈ। ਉਹਨਾਂ ਦੀ ਸ਼ਹਿ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਦੋਂ ਹੁੰਦੀਆਂ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਦੀ ਬੇਅਦਬੀ ਹੁੰਦੀ ਹੈ, ਚਾਹੇ ਉਹ ਗ੍ਰੰਥ ਦੀ ਹੁੰਦੀ ਹੈ ਜਾਂ ਬਾਬਾ ਸਾਹਿਬ ਦੀ ਹੋਈ ਹੈ, ਉਦੋਂ ਬਾਅਦ ਇਹ ਰਟਾ ਰਟਾਇਆ ਪਹਾੜਾ ਬਈ ਇਹਨੇ ਇਹਦਾ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਸੀ। ਮੈਂ ਕਹਿਣਾ ਉਹ ਆਪਦੇ ਘਰੇ ਮਾਂ ਪਿਓ ਦੀ ਜਾਂ ਕਿਸੇ ਦੀ ਹੋਰ ਕਿਉਂ ਨਹੀਂ ਹਥੌੜਾ ਮਾਰ ਰਿਹਾ ਸਿਰ 'ਚ? ਉਹਨਾਂ ਨੂੰ ਇਹ ਕਿਵੇਂ ਸੋਝੀ ਆ ਜਾਂਦੀ ਹੈ ਕਿ ਰਹਿਬਰ ਦੇ ਇੱਥੇ ਹੀ ਪਹੁੰਚਣਾ ਜਾਂ ਇਹ ਧਾਰਮਿਕ ਸਥਾਨਾਂ ਤੇ ਪਹੁੰਚਣਾ? ਇਹ ਜਾਣ ਕੇ ਜਿਹੜੇ ਮਨੂਵਾਦੀ ਲੋਕ ਨੇ ਉਹਨਾਂ ਦੀ ਮਾਨਸਿਕਤਾ ਦਾ ਨਤੀਜਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਤਾਂ ਯਾਰ ਜਾਤੀ ਪਾਤੀ ਖਤਮ ਕੀਤੀ ਸੀ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਵੀ ਇਹੀ ਕੰਮ ਕੀਤਾ ਸੀ। ਉਹਨਾਂ ਦੀ ਸੋਚ ਬਾਬਾ ਸਾਹਿਬ ਨੇ ਅਪਣਾਈ, ਉਹਨਾਂ ਨੇ ਵੀ ਜਾਤੀ ਪਾਤੀ ਖਤਮ ਕਰਨ ਦਾ ਕੰਮ। ਇਹ ਤੋਂ ਵੱਧ ਕੀ? ਬਾਬਾ ਸਾਹਿਬ ਦੀ ਜਿਹੜੀ ਦੂਸਰੀ ਮੈਰਿਜ ਸੀ ਉਹ ਵੀ ਇੰਟਰਕਾਸਟ ਸੀ, ਉਹ ਵੀ ਇੰਟਰਕਾਸਟ ਸੀ। ਉਹਨਾਂ ਨੇ ਤਾਂ ਉਹਨਾਂ ਨੂੰ ਰਿਸ਼ਤੇਦਾਰ ਵੀ ਬਣਾਇਆ ਬਈ ਵੀ ਜਾਂ ਆਹ ਜਾਤੀ ਵਾਲਾ ਇਹਨਾਂ ਦੇ ਦਿਮਾਗ ਦੇ ਵਿੱਚੋਂ ਹੀ ਕੀੜਾ ਨਿਕਲ ਜੇ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਅੱਜ ਵੀ ਨਫ਼ਰਤ ਭਰੀ ਹੋਈ ਆ, ਜਿਹੜਾ ਅਸੀਂ ਬਹੁਜਨ ਸਮਾਜ ਪਾਰਟੀ ਪਰ ਤਰਫੋਂ ਪੂਰੀ ਨਿਖੇਧੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ। ਫੜਿਆ ਗਿਆ ਦੋਸ਼ੀ, ਉਹਦੇ ਮਗਰ ਕੀ ਏਜੰਡੇ ਸੀ? ਇਹ ਮੈਨੂੰ ਲੱਗਦਾ ਇੱਕ ਵੱਡੀ ਪਲੈਨਿੰਗ ਆ ਕਿ ਮੰਤਰੀਆਂ ਦੇ ਉੱਪਰੋਂ ਲੱਗ ਕੇ ਬਾਬਾ ਸਾਹਿਬ ਨੂੰ ਇੱਕ ਨਿਸ਼ਾਨਾ ਬਣਾਇਆ ਜਾ ਰਿਹਾ, ਜਿਹੜਾ ਕਦੇ ਵੀ ਅਸੀਂ ਇਸ ਗੱਲ ਨੂੰ ਸਹਿਣ ਨਹੀਂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹੀ ਹਾਲਾਤ ਰਹੇ, ਕਿਉਂਕਿ ਪੰਜਾਬ ਦੇ ਹਾਲਾਤ ਇੰਨੇ ਬੱਤਰ ਹੋ ਚੁੱਕੇ ਨੇ, ਪੰਜਾਬ ਦਾ ਮੁੱਖ ਮੰਤਰੀ ਐਸ਼ੋ ਐਸ਼ੋ ਪ੍ਰਸਤੀ ਦੇ ਵਿੱਚ ਲੱਗਿਆ ਹੋਇਆ, ਦਿੱਲੀ ਦੇ ਵਿੱਚ ਪ੍ਰਚਾਰ ਕਰ ਰਿਹਾ, ਪੰਜਾਬ ਦਾ ਸਾਰਾ ਲੈਮੋ ਲਕਸ਼ਰ ਲੈ ਕੇ ਸਾਰੇ ਮੰਤਰੀ ਦਿੱਲੀ ਦੇ ਵਿੱਚ ਲੱਗੇ ਹੋਏ ਨੇ। ਅੱਜ ਪੰਜਾਬ ਅਫਸਰਸ਼ਾਹੀ ਦੇ ਹੱਥ ਚੜਿਆ ਹੋਇਆ ਤੇ ਅਫਸਰਸ਼ਾਹੀ ਆਪਣੇ ਜਿਵੇਂ ਐਂ ਲੱਗਦਾ ਵੀ ਅੱਜ ਮੈਨੂੰ ਤਾਂ ਐਂ ਲੱਗਦਾ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਤੇ ਡੀਸੀ ਜਿਵੇਂ ਹਿਟਲਰ ਬਣੇ ਬੈਠੇ ਨੇ। ਉਹਨਾਂ ਨੂੰ ਕੋਈ ਕੋਈ ਜਨਤਾ ਪ੍ਰਤੀ ਨਹੀਂ, ਕੋਈ ਲੋਕਾਂ ਪ੍ਰਤੀ ਨਹੀਂ, ਕੋਈ ਜਵਾਬਦੇਹ ਨਹੀਂ। ਅੱਜ ਮੈਂ ਦੇਖਦਾ ਲੋਕ ਦਫ਼ਤਰਾਂ ਦੇ ਵਿੱਚ ਬਾਈ ਜੀ ਦਰਖਾਸਤਾਂ ਚੱਕੀ ਫਿਰ ਰਹੇ ਨੇ, ਪ੍ਰਸ਼ਾਸਨ ਦੇ ਅਧਿਕਾਰੀ ਮਾਰਕ ਵੀ ਨਹੀਂ ਕਰਦੇ, ਉਹਨਾਂ ਦਾ ਦੁਖਾਂਤ ਵੀ ਨਹੀਂ। ਐਡਾ ਮੈਨੂੰ ਲੱਗਦਾ ਵੀ ਜਿਵੇਂ ਪੰਜਾਬ ਦੇ ਲੋਕਾਂ ਤੋਂ ਬਹੁਤ ਵੱਡੀ ਗਲਤੀ, ਮੇਜਰ ਗਲਤੀ ਹੋ ਗਈ ਹੋਵੇ ਇਹਨਾਂ ਨੂੰ ਚੁਣ ਕੇ।
ਤੁਹਾਨੂੰ ਲੱਗਦਾ ਕਿ ਬਹੁਤ ਵੱਡੀ ਪਲੈਨਿੰਗ ਦੇ ਤਹਿਤ ਇਹ ਹੋਇਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪੂਰੀ ਇੱਕ ਪੌੜੀ ਘੋੜੀ ਜੋ ਵੀ ਨਾਮ ਦੇ ਲਈ ਉਹ ਲਾਈ ਜਾਂਦੀ ਹੈ ਬੁੱਤ ਦੇ ਉੱਪਰ, ਉਸ ਤੋਂ ਬਾਅਦ ਚੜ੍ਹਿਆ ਜਾਂਦਾ, ਇੱਕ ਹਥੌੜਾ ਉਹਦੇ ਹੱਥ ਦੇ ਵਿੱਚ ਹੁੰਦਾ, ਹਥੌੜਾ ਮਾਰਨ ਦਾ, ਲੱਗਦਾ ਕਿ ਪੂਰੀ ਪਲੈਨਿੰਗ ਦੇ ਤਹਿਤ ਸਭ ਕੁਝ ਹੋਇਆ?
ਬਾਈ ਜੀ, ਜੇ ਇਹ ਚਾਹਣ, ਮੈਨੂੰ ਲੱਗਦਾ ਇਹਨਾਂ ਨੇ ਇਸੇ ਗੱਲ ਨੂੰ ਇੱਥੇ ਹੀ ਦੱਬਣਾ, ਬਹੁਤ ਮਗਰ ਹੱਥ ਨਿਕਲ ਸਕਦੇ ਨੇ। ਕਿੱਥੋਂ ਮਤਲਬ ਕਿ ਅੱਗ ਸੰਵਿਧਾਨ ਨੂੰ ਮਚਾਉਣ ਦਾ ਪ੍ਰਬੰਧ ਹੋ ਗਿਆ? ਪਹਿਲਾਂ ਉਹਨੇ ਅੱਗ ਲਾਈ ਹੈ, ਦੇਖਣ ਦੇ ਮੁਤਾਬਕ ਵੀ ਮਤਲਬ ਕਿ ਧੂੰਆਂ ਲੱਗ ਰਿਹਾ ਸੀ, ਹਨਾ, ਸੰਵਿਧਾਨ ਮਤਲਬ ਕਿ ਸਾੜਨ ਦਾ ਯਤਨ ਕੀਤਾ, ਫਿਰ ਉਹ ਉੱਪਰ ਚੜ੍ਹਿਆ, ਪੌੜੀ ਲਾਈ ਆ, ਪੂਰੇ ਪੱਕੇ ਪ੍ਰਬੰਧ ਕੀਤੇ ਨੇ।
ਬਿਲਕੁਲ ਬਿਲਕੁਲ, ਜੋ ਵੀਡੀਓ ਸਾਹਮਣੇ ਆਈ।
ਇਹਦੇ ਮਗਰ ਬਹੁਤ ਵੱਡੇ ਹੱਥ ਨੇ। ਇਹਦੀ ਗਹਿਰਾਈ ਨਾਲ ਜਾਂਚ ਹੋ ਕੇ, ਮੈਂ ਤਾਂ ਕਹੂੰਗਾ ਵੀ ਇਹਦੀ ਸੀਬੀਆਈ ਤੋਂ ਜਾਂਚ ਕਰਾ ਕੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਖਾਸ ਕਰਕੇ ਜਿਹੜੇ ਉੱਥੋਂ ਦੇ ਸੀਨੀਅਰ ਪੁਲਿਸ ਅਧਿਕਾਰੀ ਨੇ, ਉਹਨਾਂ ਨੂੰ ਤਾਂ ਇਸ ਗੱਲ ਲਈ ਕਟਹਿਰੇ ਦੇ ਵਿੱਚ ਖੜਾ ਹੋਣਾ ਚਾਹੀਦਾ ਵੀ ਤੁਹਾਡੀਆਂ ਡਿਊਟੀਆਂ ਕਿੱਥੇ ਸੀ, ਤੁਸੀਂ ਸੁੱਤੇ ਹੋਏ ਸੀ। ਅੱਜ ਥਾਣਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਥਾਣੇ ਵੀ ਸੁਰੱਖਿਅਤ ਨਹੀਂ, ਥਾਣਿਆਂ ਦੇ ਵਿੱਚ ਬਲਾਸਟ ਹੋਈ ਜਾਂਦੇ ਨੇ। ਤੇ ਜਦੋਂ ਕੋਈ ਮੀਡੀਆ ਤੁਹਾਡੇ ਵਰਗਾ ਜਾਂਦਾ, ਪਤਾ ਕੀ ਕਹਿੰਦੇ ਨੇ? ਇਹਦਾ ਗੱਡੀ ਦਾ ਟਾਇਰ ਪਾਟ ਗਿਆ ਸੀ, ਹਵਾ ਭਰਦੇ ਸੀ।
ਹਵਾ ਭਰਦੇ ਸੀ ਕਹਿੰਦੇ ਮੋਟਰਸਾਈਕਲ ਮੋਟਰਸਾਈਕਲ।
ਤੇ ਦੂਸਰੇ ਦਿਨ ਉਹਨਾਂ ਨੂੰ ਚੈੱਕ ਕਰਨ ਵਾਸਤੇ ਮਾਨਯੋਗ ਡੀਜੀਪੀ ਸਾਹਿਬ ਆਉਂਦੇ ਨੇ। ਇਹ ਪੰਜਾਬ ਪਹਿਲੀ ਸਟੇਟ ਬਣਦੀ ਜਾ ਰਹੀ ਆ ਕਿ ਜਿੱਥੇ ਟਾਇਰ ਫਟਦਾ ਉਸ ਥਾਣੇ ਦਾ ਨਿਰੀਖਣ ਕਰਨ ਵਾਸਤੇ ਪੰਜਾਬ ਦੇ ਡੀਜੀਪੀ ਨੂੰ ਆਉਣਾ ਪੈਂਦਾ। ਦੇਖੋ ਕਿੱਡੀ ਵੱਡੀ, ਮੈਂ ਕਹੂੰਗਾ ਇਸ ਗੱਲ ਦੀ ਚੌਕਸੀ ਆ। ਯਾਰ ਸ਼ਰਮ ਆਉਣੀ ਚਾਹੀਦੀ ਹੈ ਇਹ ਗੱਲਾਂ ਨਾਲ। ਅੱਜ ਗੈਂਗਸਟਰ ਸ਼ਰੇਆਮ ਧਮਕੀਆਂ ਦੇ ਰਹੇ ਨੇ। ਅੱਜ ਅਫਸਰਸ਼ਾਹੀ ਸਿਰਫ ਆਪ ਦੀ ਜ਼ਿੰਦਗੀ, ਆਪਦੇ ਬੱਚਿਆਂ ਲਈ, ਆਪਦੇ ਪਰਿਵਾਰ ਲਈ ਵਿਵਸਥ ਨੇ ਉਹ। ਅੱਜ ਸੜਕਾਂ ਦੇ ਉੱਤੇ ਕੀ ਲਾ ਲਓ, ਅੱਜ ਭੁੱਖਮਰੀ ਦੇ ਨਾਲ, ਚਿੱਟੇ ਨਾਲ ਪੰਜਾਬ ਦੀ ਜ਼ਬਾਨੀ ਖਤਮ ਹੋ ਰਹੀ ਹੈ।
ਤੇ ਮਾਸਟਰ ਮਹਿੰਦਰ ਸਿੰਘ ਦਾ ਪੁੱਤਰ ਫਿਰ ਕੀ ਕਰ ਰਿਹਾ? ਉਹ ਤਾਂ ਕਹਿੰਦਾ ਖੁਸ਼ਹਾਲ ਪੰਜਾਬ ਹੈ।
ਮਾਸਟਰ ਮਹਿੰਦਰ ਸਿੰਘ ਦਾ ਪੁੱਤਰ ਤਾਂ ਬਸ ਪੈਗ ਲਾ ਕੇ ਟਾਈਮ ਨਾਲ ਬਸ ਪੈ ਜਾਂਦਾ, ਉਹਦਾ ਹਰਾ ਪੈਨ ਹੀ ਨਹੀਂ ਥੇ ਆਇਆ। ਜਿਹੜਾ ਕਹਿੰਦਾ ਸੀ ਵੀ ਹਰਾ ਮਹਿੰਦਰ, ਮਾਸਟਰ ਮਹਿੰਦਰ ਸਿੰਘ ਦਾ ਹਰਾ ਪੈਨ ਗਰੀਬਾਂ ਦੀ, ਗਰੀਬ ਕਿਸਾਨ ਮਜ਼ਦੂਰ ਦੇ ਤਕਦੀਰ ਬਦਲ ਦੂਗਾ। ਅੱਜ ਹਰਾ ਪੈਨ ਚੱਲਦਾ ਕਿਉਂ ਨਹੀਂ? ਅੱਜ ਹਰੇ ਪੈਨ ਦੀ ਕੋਈ ਨਿੱਬ ਟੁੱਟੀ ਆ ਕਿ ਹਰੇ ਪੈਨ ਦੀ ਸ਼ਾਹੀ ਸੁੱਕ ਗਈ? ਅਸੀਂ ਦੱਸ ਦੋ, ਅਸੀਂ ਪਵਾਉਣ ਦਾ ਪ੍ਰਬੰਧ ਕਰ ਲੈਂਦੇ ਆ। ਅੱਜ ਹਰਾ ਪੈਨ ਚੱਲਦਾ ਹੀ ਨਹੀਂ। ਹਰਾ ਪੈਨ ਚੱਲ ਰਿਹਾ ਅੱਜ ਦਿੱਲੀ ਦੇ ਵਿੱਚ, ਦਿੱਲੀ ਦੀਆਂ ਸੜਕਾਂ ਦੇ ਵਿੱਚ, ਮਤਲਬ ਕਿ ਉੱਥੇ ਪ੍ਰਚਾਰ ਕਰਨ ਦੇ ਵਿੱਚ ਸੀਐਮ ਰੁੱਝਿਆ ਹੋਇਆ। ਤੇ ਅੱਜ ਪੰਜਾਬ ਦੇ ਲੋਕ ਪਛਤਾ ਰਹੇ ਨੇ। ਕਿਸਾਨ ਸੜਕ, ਬਾਈ ਜੀ ਕੋਈ ਸੌਖਾ ਨਹੀਂ ਹੁੰਦਾ। ਸੱਤਰ ਸਾਲ ਦੀ ਉਮਰ ਆਪਣੇ ਡੱਲੇਵਾਲ ਸਾਹਿਬ ਦੀ, ਮਤਲਬ ਕਿ ਤਰਾਹੇ ਤਰਾਹੇ ਮਰਨਾ। ਆਰਐਸਐਸ ਮਨੂਵਾਦੀ ਲੋਕ ਮੈਂ ਕਹਿਣਾ ਇਸ ਗੱਲ ਤੇ ਖੁਸ਼ ਹੋ ਰਹੇ ਨੇ, ਕਿਸਾਨਾਂ ਨੂੰ ਸਮਾਂ ਵੀ ਨਹੀਂ ਦੇ ਰਹੇ ਕਿ ਉਹ ਆਪਣੀ ਗੱਲ ਰੱਖ ਸਕਣ। ਕੋਈ ਉਹ ਕੋਈ ਕੋਈ ਹੋਰ ਪਾਕਿਸਤਾਨੋਂ ਆਏ ਹੋਏ ਲੋਕ ਤਾਂ ਨਹੀਂ। ਗੱਲ ਸੁਣਨ ਦੇ ਵਿੱਚ ਕੀ ਹਰਜ਼ ਆ? ਜੇ ਉਹਨਾਂ ਦੀਆਂ ਗੱਲਾਂ ਸਹੀ ਨੇ, ਉਹਨਾਂ ਦੀਆਂ ਵੋਟਾਂ ਲੈ ਕੇ ਤਾਂ ਤੁਸੀਂ ਬਣਦੇ ਹੋ, ਪਰ ਵੋਟ ਲੈਣ ਵੇਲੇ ਲੋਕ ਹੋਰ ਹੁੰਦੇ ਨੇ, ਵੋਟਾਂ ਤੋਂ ਬਾਅਦ ਇਹ ਲੋਕ ਹੋਰ ਹੋ ਜਾਂਦੇ
ਲੱਗਦਾ ਕਿ ਆਖਰੀ ਸਵਾਲ ਹੈ ਕਿ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਬਿਲਕੁਲ ਫੇਲ ਹੋਈ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਗੱਲ ਕਰਦੇ ਨੇ ਉਹਨਾਂ, ਜਿਵੇਂ ਤੁਸੀਂ ਵੀ ਗੱਲ ਕਰੀ ਕਿ ਉਹਨਾਂ ਦੀ ਤਸਵੀਰ ਉੱਪਰ ਹੁੰਦੀ ਹੈ, ਹੇਠਾਂ ਉਹਨਾਂ ਦੀ ਇਹਨਾਂ ਦੀ ਕੁਰਸੀ ਹੁੰਦੀ ਹੈ, ਪਰ ਉਹਨਾਂ ਦੀ ਜੇਕਰ ਬੁੱਤਾਂ ਨੂੰ ਨਹੀਂ ਬਚਾ ਸਕੇ, ਉਹਨਾਂ ਦੇ ਸਟੈਚੂ ਨੂੰ ਨਹੀਂ ਬਚਾ ਸਕੇ, ਤਾਂ ਫਿਰ ਹੋਰ ਕੀ ਕਰਨਗੇ?
ਨੇ। ਮੈਂ ਤਾਂ ਪਹਿਲਾਂ ਕਿਹਾ, ਮੈਨੂੰ ਪਿੱਛੇ ਜੇ ਮੈਂ ਕਿਹਾ ਸੰਵਿਧਾਨ ਨੂੰ ਖਤਰਾ, ਉਹ ਮੈਨੂੰ ਇੱਕ ਬੰਦੇ ਨੇ, ਇੱਕ ਪੱਤਰਕਾਰ, ਸੀਨੀਅਰ ਪੱਤਰਕਾਰ ਨੇ ਸਵਾਲ ਕੀਤਾ ਕਿ ਪੰਜ ਸੌ ਪੰਜ ਸੌ ਤਰਤਾਲੀ ਇਸ ਦੇਸ਼ ਦੇ ਐਮ ਪੀ ਚੁਣੇ ਜਾਂਦੇ ਨੇ, ਸੰਸਦ ਬਣਦੇ ਨੇ, ਤੇ ਉਹਦੇ ਵਿੱਚੋਂ ਇੱਕ ਸੌ ਚੌਂਤੀ ਦੇ ਲਗਭਗ ਸ਼ਡਿਊਲ ਕਾਸਟ ਸਮਾਜ ਚੋਂ ਬਣਦੇ ਨੇ। ਕਹਿੰਦੇ ਫੇਰ ਵੀ ਸੰਵਿਧਾਨ ਨੂੰ ਖਤਰਾ, ਫੇਰ ਵੀ ਬਦਲਿਆ ਜਾ ਸਕਦਾ। ਮੈਂ ਕਿਹਾ ਇਹੀ ਤਾਂ ਦੁਖਾਂਤ ਆ, ਉਹ ਜਿਹੜੇ ਇੱਕ ਸੌ ਚੌਂਤੀ ਦੇ ਲਗਭਗ ਬਣਦੇ ਨੇ ਉਹ ਬਾਬਾ ਸਾਹਿਬ ਦੇ ਹੈ ਹੀ ਨਹੀਂ, ਉਹ ਤਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿੱਤ ਕੇ ਆਏ ਨੇ। ਜਿਵੇਂ ਉਹਨਾਂ ਦੇ ਪਾਰਟੀ ਦੇ ਮੁਖੀ ਕਹਿੰਦੇ ਨੇ ਉਹ ਤਾਂ ਉਸੇ ਤਰ੍ਹਾਂ ਕਰਦੇ ਨੇ, ਉਹ ਤਾਂ ਉਸੇ ਤਰ੍ਹਾਂ ਕਰਦੇ ਨੇ। ਉਹ ਬਾਬਾ ਸਾਹਿਬ ਦੀ ਬਾਬਾ ਸਾਹਿਬ ਦੇ ਸੰਘਰਸ਼ ਦਾ ਬੈਨੀਫਿਟ ਤਾਂ ਉਹ ਜ਼ਰੂਰ ਲੈਂਦੇ ਨੇ, ਪਰ ਬਾਬਾ ਸਾਹਿਬ ਦੇ ਸੋਚ ਦੇ ਮੁਤਾਬਕ ਨਾ ਤਾਂ ਉਹ ਸਮਾਜ ਦਾ ਭਲਾ ਕਰਦੇ ਨੇ। ਬਾਬਾ ਸਾਹਿਬ ਨੇ ਤਾਂ ਕਿਹਾ ਸੀ ਕਿ ਪੜ੍ਹ ਲਿਖ ਕੇ ਜਦੋਂ ਨੌਕਰੀ ਤੁਸੀਂ ਹਾਸਲ ਕਰੋਗੇ ਮੇਰੇ ਸੰਘਰਸ਼ ਦੀ ਬਦੌਲਤ, ਜਿਹੜਾ ਪਚੱਤਰ ਪਰਸੈਂਟ ਲੋਕ ਜਿਹੜੇ ਗਰੀਬਾਂ ਝੋਪੜੀਆਂ ਦੇ ਵਿੱਚ ਬੈਠੇ ਨੇ, ਆਰਥਿਕ ਤੌਰ ਤੇ ਕਮਜ਼ੋਰ ਨੇ, ਉਹ ਬੱਚਿਆਂ ਨੂੰ ਸੰਭਾਲਿਆ ਜਾਵੇ, ਉਹ ਬੱਚਿਆਂ ਦੀ ਪਰਵਰਿਸ਼ ਕਰੀ ਜਾਵੇ, ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਵੇ। ਪਰ ਮੈਂ ਕਹੂੰਗਾ ਵੱਡੇ ਪੱਧਰ ਤੇ ਮੁਲਾਜ਼ਮ ਵੀ ਜਿਹੜੇ ਸ਼ਡਿਊਲ ਕਾਸਟ ਮੁਲਾਜ਼ਮ ਨੇ ਜ਼ਿਆਦਾਤਰ ਬੀਬੀ ਤੇ ਟੀਵੀ ਤੇ ਸ਼ਰਾਬ ਦੀ ਬੋਤਲ ਦੇ ਵਿੱਚ ਹੀ ਉਲਝ ਕੇ ਰਹਿ ਗਏ। ਉਹ ਬ ਉਹ ਵੀ ਸਮਾਜ ਨੂੰ ਜਿੰਨਾ ਸਮਾਂ ਦੇਣਾ ਚਾਹੀਦਾ ਉਹ ਸਮਾਂ ਨਹੀਂ ਦੇ ਰਹੇ। ਇਹ ਸਾਡਾ ਇੱਕ ਦੁੱਖਾਂ ਦਾ। ਇਸ ਕਰਕੇ ਹੁਣ ਮੈਂ ਆਖੂੰਗਾ ਪੰਜਾਬ ਨੂੰ ਇਹ ਕਹਿਣਾ ਚਾਹੂੰਗਾ ਕਿ ਇਦੋਂ ਬੁਰਾ ਹੁਣ ਅਸੀਂ ਕੀ ਦੇਖਾਂਗੇ ਕਿ ਸਾਡੀ ਰਿਜ਼ਰਵੇਸ਼ਨ ਜਿਹੜੀ ਮਾੜੀ ਮੋਟੀ ਮਿਲਦੀ ਸੀ ਉਹਨੂੰ ਤਰਾਹ ਤਰਾਹ ਖਤਮ ਕੀਤਾ ਜਾ ਰਿਹਾ। ਸੂਬਾ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਐਡਵੋ ਜਨਰਲ ਐਡਵੋਕੇਟ ਰਾਹੀਂ ਜਨਰਲ ਐਡਵੋਕੇਟ ਰਾਹੀਂ ਇੱਕ ਪੇਪਰ ਦਾਇਰ ਕੀਤਾ, ਲਾ ਅਫਸਰ ਰੱਖਣੇ ਸੀ ਰਿਜ਼ਰਵੇਸ਼ਨ ਖਤਮ ਕਰਕੇ। ਜਦੋਂ ਅਸੀਂ ਉਹ ਸੰਘਰਸ਼ ਚੱਕਿਆ ਵੀ ਇਹਦੇ 'ਚ ਕੋਟਾ ਬਣਦਾ ਸੀ, ਇਹ ਲਾ ਅਫਸਰ ਕਿਉਂ ਨਹੀਂ, ਅਠਾਰਾਂ ਅਫਸਰ ਰੱਖਣੇ ਸੀ, ਤਾਂ ਉੱਥੇ ਕਿਹਾ ਕਿ ਇਹ ਮੱਦਬੁੱਧੀ ਦੇ ਹੁੰਦੇ ਨੇ। ਇਹ ਸਰਕਾਰ ਦੇ ਜਨਰਲ ਐਡਵੋਕੇਟ ਦਾ ਸਟੇਟਮੈਂਟ ਸੀ ਕੋ ਹਾਈ ਕੋਰਟ ਦੇ ਵਿੱਚ ਕਿ ਮੱਦਬੁੱਧੀ ਦੇ ਹੁੰਦੇ ਨੇ, ਇੰਨਾ ਇਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ, ਇੰਨੀ ਮੇਜਰ ਪੋਸਟ ਦੇ ਉੱਤੇ ਇਹ ਇਹ ਨਹੀਂ ਮਤਲਬ ਕਿ ਨਿਯੁਕਤ ਕੀਤੇ ਜਾ ਸਕਦੇ। ਦੇਖੋ ਐਡੀ ਐਡਾ ਕੁਛ ਕਹਾ ਕੇ ਵੀ ਜੇ ਸਾਡੇ ਬੰਦੇ ਫੇਰ ਵੀ ਇਹਨਾਂ ਦੇ ਮਗਰ ਲੱਗੇ ਹੋਏ ਨੇ ਤਾਂ ਇਦੋਂ ਵੱਡੀ ਲਾਹਨਤ ਕੁਛ ਨਹੀਂ ਹੋ ਸਕਦੀ।
ਵਾਰਨਿੰਗ ਦੇਣੀ ਚਾਹੋਗੇ ਇਹੋ ਜਿਹੇ ਲੋਕਾਂ ਨੂੰ, ਕੋਈ ਨਾ ਕੋਈ ਚੇਤਾਵਨੀ ਜਿਹੜੇ ਐਸਾ ਕੁਝ ਜਿਨ੍ਹਾਂ ਨੇ ਕੀਤਾ ਹੈ ਜਾਂ ਜਿਨ੍ਹਾਂ ਨੇ ਕਰਵਾਇਆ?
ਬਿਲਕੁਲ ਦੇਣੀ ਚਾਹਾਂਗਾ। ਮੈਂ ਤਾਂ ਪਹਿਲਾਂ ਹੀ ਤੁਹਾਡੇ ਤੇ ਸ਼ੁਰੂਆਤੀ ਗੱਲ ਕਰਨ ਲੱਗਿਆ ਵੀ ਜੇ ਇੰਨਾ ਹੀ ਦਿਮਾਗ ਖਰਾਬ ਹੁੰਦਾ ਤੇ ਮਾੜਾ ਜਿਹਾ ਮਾਈਕ ਤੇ ਬੋਲ ਕੇ ਆ ਜਾ ਕਰਨ। ਜਦੋਂ ਇਹ ਕਹਿੰਦੇ ਨੇ ਵੀ ਉਹਦਾ ਦਿਮਾਗ ਖਰਾਬ ਸੀ ਜਿਹਨੇ ਇਹ ਹਰਕਤ ਕੀਤੀ ਆ, ਇੱਕ ਵਾਰੀ ਮਾਈਕ ਤੇ ਬੋਲ ਕੇ ਪਹਿਲਾਂ ਆ ਜਾ ਕਰਨ ਵੀ ਅੱਜ ਮੈਂ ਉੱਥੇ ਚੱਲਿਆ। ਪੂਰਾ ਮਾਲਵਾ ਪੂਰਾ ਪੰਜਾਬ ਪਿਆ, ਦਿਮਾਗ ਤਾਂ ਕੰਮ ਕਰਦੇ ਹੀ ਨਹੀਂ। ਕਿਤੇ ਵੜਨ ਰਕਸ਼ਾ ਲੈਣ ਉਹ ਤੇ ਲਾਊਡ ਸਪੀਕਰ ਰੱਖਣ ਕਹਿ ਦੇਣ। ਤੇ ਇਹ ਤੁਹਾਡੇ ਨਾਲ ਵਾਅਦਾ ਕਰਦੇ ਆ ਵੀ ਜਿਹੜੀਆਂ ਲੱਤਾਂ ਤੇ ਆ ਗਏ ਨਾ ਆ ਜਿਹੜੇ ਪੁਲਸੀਏ ਬਚਾਉਣ ਦਾ ਕੰਮ ਕਰਦੇ ਨੇ, ਫਿਰ ਇਹ ਬਚਾ ਨਹੀਂ ਸਕਦੇ। ਜਿਹੜੀਆਂ ਲੱਤਾਂ ਤੇ ਆਉਣਗੇ ਇਹੋ ਜਿਹੀ ਹਰਕਤ ਕਰਨ, ਸਾਡੇ ਰਹਿਬਰਾਂ ਦੇ ਸਟੈਚੂ ਨਾਲ ਛੇੜਖਾਨੀ ਕਰਨ, ਉਹ ਲੱਤਾਂ ਤੇ ਮੁੜ ਕੇ ਵਾਪਸ ਨਹੀਂ ਜਾਣ ਦਿੰਦੇ। ਇੱਕ ਵਾਰ ਬੋਲ ਕੇ ਆਇਆ ਕਰਨ, ਜਦੋਂ ਦਿਮਾਗ ਖਰਾਬ ਆ ਬੋਲਦਿਆ ਕਰਨ ਬਈ ਅਸੀਂ ਹੁਣ ਅੱਜ ਤਰੀਕ ਇੰਨੀ ਤਰੀਕ ਨੂੰ ਉੱਥੇ ਜਾਵਾਂਗੇ। ਆਏ ਹੁਣ ਤਾਂ ਹੁਣ ਜੇ ਕਿ ਇੱਕ ਸੁਦੇ ਸੁਦਾ ਕੋਈ ਆਦਮੀ ਖੜਿਆ ਪਿੱਛੋਂ ਦੀ ਜਾ ਕੇ ਕੋਈ ਮਰਜ਼ੀ ਵਾਰ ਕਰਦੇ। ਇਹਦੇ ਪਿੱਛੇ ਮੇਰੀ ਅੱਜ ਇਹ ਮੰਗ ਆ ਕਿ ਸਮਾਜ ਨੂੰ ਇਸ ਬੜੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ।
ਉਹ ਸੰਵਿਧਾਨ ਵੀ ਤੋੜਨਾ ਚਾਹੁੰਦੇ ਨੇ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਵੀ ਤੋੜਨਾ ਚਾਹੁੰਦੇ ਨੇ। ਅੱਜ ਵੀ ਉਹਨਾਂ ਦੇ ਮਤਲਬ ਕਿ ਦਿਲਾਂ ਦੇ ਵਿੱਚੋਂ, ਮਨੂਵਾਦੀ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਫ਼ਰਤ ਨਹੀਂ ਮੁੱਕੀ। ਆਪਾਂ ਇਕੱਠੇ ਹੋ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਤੇ ਪਹਿਰਾ ਦੇ ਕੇ ਇਹ ਮਨੂਵਾਦੀ ਲੋਕਾਂ ਦੀ ਛੁੱਟੀ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੁਪਨਿਆਂ ਦੀ ਸਰਕਾਰ ਬਣਾਈ।
ਜੀ ਬਾਈ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਮੇਰੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਬਾਈ ਕੁਲਦੀਪ ਸਰਦੂਲਗੜ੍ਹ ਹੋਰੀਂ ਸੀ। ਇਸ ਵਿਸ਼ੇ ਤੇ ਤੁਹਾਡੀ ਟਿੱਪਣੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।